ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਜਿਉਂ ਤੋਂ ਭਾਰਤ ਤੇ ਪਾਕਿਸਤਾਨ ਦੇ ਸਬੰਧਾਂ ਵਿੱਚ ਤਲਖੀ ਵਧੀ ਹੈ, ਬਾਰਡਰ ਤੇ ਮਾਹੌਲ ਤਣਾਅਪੂਰਨ ਹੋਏ ਹਨ। ਰਹਿ ਰਹਿ ਕੇ ਸਮੇਂ-ਸਮੇਂ ਤੇ ਅਜਿਹੀਆਂ ਖਬਰਾਂ ਆਉਂਦੀਆਂ ਹਨ ਕਿ ਬਟਾਲਾ ਦੇ ਇਲਾਕੇ 'ਚ ਲਾਗੇ ਛਾਗੇ ਜਾਂ ਸਮੁੱਚੇ ਪੰਜਾਬ 'ਚ ਖੇਤਾਂ ਵਿੱਚੋਂ ਵੱਖ-ਵੱਖ ਤਰ੍ਹਾਂ ਦੇ ਪਾਰਟ ਮਿਲੇ ਹਨ। ਅੱਜ ਤੁਹਾਨੂੰ ਦੱਸ ਦਈਏ ਕਿ ਬਟਾਲਾ ਤੋਂ ਥੋੜੀ ਦੂਰੀ ਤੇ ਕਾਹਨੂੰਵਾਨ ਰੋਡ ਤੇ ਪਿੰਡ ਹੈ ਭੋਜਾ ਧਾਰੀਵਾਲ, ਜਿੱਥੇ ਅਸੀਂ ਪਹੁੰਚੇ ਹਾਂ। ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਇੱਥੇ ਵੀ ਪੈਲੀਆਂ ਦੇ ਵਿੱਚ ਇੱਕ ਪਾਰਟ ਮਿਲਿਆ ਹੈ। ਹਾਲਾਂਕਿ ਅਜੇ ਤੱਕ ਇਹ ਕਲੀਅਰ ਨਹੀਂ ਹੋਇਆ ਕਿ ਇਹ ਕਿਸੇ ਮਿਜ਼ਾਈਲ ਦਾ ਪਾਰਟ ਹੈ, ਕਿਸੇ ਡਰੋਨ ਵਗੈਰਾ ਸੁੱਟਿਆ ਗਿਆ ਹੈ ਜਾਂ ਕੁਝ ਹੋਰ ਹੈ। ਫਿਲਹਾਲ ਇੱਥੇ ਜੋ ਖੇਤਾਂ ਦੇ ਮਾਲਕ ਸਨ ਹਰਪ੍ਰੀਤ ਸਿੰਘ, ਉਹਨਾਂ ਨਾਲ ਗੱਲਬਾਤ ਹੋਈ ਹੈ। ਉਹਨਾਂ ਕਿਹਾ ਕਿ ਸਵੇਰੇ ਸਾਢੇ ਸੱਤ ਵਜੇ ਉਹਨਾਂ ਨੇ ਇਹ ਸਭ ਕੁਝ ਵੇਖਿਆ ਹੈ ਅਤੇ ਉਸ ਤੋਂ ਬਾਅਦ ਉਹਨਾਂ ਨੇ ਸੰਬੰਧਿਤ ਥਾਣਾ ਸੇਖਵਾਂ ਨੂੰ ਸੂਚਿਤ ਕੀਤਾ ਹੈ। ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਹੈ, ਆਰਮੀ ਦੀ ਉਡੀਕ ਕੀਤੀ ਜਾ ਰਹੀ ਹੈ। ਫਿਲਹਾਲ ਇਹ ਲਾਈਵ ਤਸਵੀਰਾਂ ਭੋਜਾ ਧਾਰੀਵਾਲ ਜੋ ਪਿੰਡ ਹੈ ਬਟਾਲਾ ਤੋਂ ਗਿਆਰਾਂ ਕਿਲੋਮੀਟਰ ਦੂਰ ਕਾਹਨੂੰਵਾਨ ਰੋਡ ਤੇ, ਉੱਥੋਂ ਦੇ ਖੇਤਾਂ ਦੀਆਂ ਤਸਵੀਰਾਂ ਹਨ ਜਿੱਥੇ ਇੱਕ ਪਾਰਟ ਮਿਲਿਆ ਹੈ। ਅਜੇ ਤੱਕ ਕਲੀਅਰ ਨਹੀਂ ਹੋਇਆ ਪਾਰਟ ਕਿਸੇ ਮਿਜ਼ਾਈਲ ਦਾ ਹੈ, ਕਿਸੇ ਡਰੋਨ ਨੇ ਸੁੱਟਿਆ ਹੈ ਜਾਂ ਕੁਝ ਹੋਰ ਹੈ। ਫਿਲਹਾਲ ਜਾਂਚ ਜਾਰੀ ਹੈ।
ਹਰਪ੍ਰੀਤ ਸਿੰਘ, ਪਿੰਡ ਧਾਰੀਵਾਲ ਭੋਜਾ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਤੁਸੀਂ ਚੀਜ਼ ਇੱਕ ਵੇਖੀ?
ਇਹ ਸਵੇਰੇ ਵੇਖੀ ਆ ਭਾਜੀ। ਹਾਂਜੀ, ਪਤਾ ਨਹੀਂ ਜੇ ਕੀ ਆ, ਤੇ ਇਹ ਪੁਲਿਸ ਨੂੰ ਸੂਚਿਤ ਕੀਤਾ ਗਿਆ, ਬਾਕੀ ਅਗਲੀ ਕਾਰਵਾਈ ਉਹ ਕਰਨਗੇ।
ਕਿੰਨੇ ਕੁ ਟਾਈਮ ਨਾਲ ਤੁਹਾਨੂੰ ਪਤਾ ਲੱਗਾ?
ਇਹ ਸਵੇਰੇ ਲੱਗਾ ਜੇ ਸਾਢੇ ਕੁ ਸੱਤ ਵਜੇ ਦਾ। ਹਾਂਜੀ।
ਤੇ ਕਿੰਨੇ ਦੇਖੀ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਇੱਥੇ ਬੰਦੇ ਜਾਣ ਡੇ ਸਪਰੇਅ ਵਾਲੇ, ਉਹਨਾਂ ਨੇ ਵੇਖੀ, ਉਹਨਾਂ ਆਵਾਜ਼ ਮਾਰੀ ਆ, ਫਿਰ ਮੈਂ ਉੱਥੋਂ ਆਇਆ ਘਰੋਂ।
ਤੁਹਾਨੂੰ ਕੀ ਫਿਰ ਸ਼ੱਕ ਪਿਆ ਫਿਰ ਕੀ?
ਫਿਰ ਪੁਲਿਸ ਨੂੰ ਫੋਨ ਕੀਤਾ। ਹਾਂਜੀ।
ਇਹ ਸਰ ਸਾਨੂੰ ਨਾ ਪੈਲੀ ਹਰਪ੍ਰੀਤ ਸਿੰਘ ਹੋਣਾ ਦੀ, ਉਹਨਾਂ ਫੋਨ ਕੀਤਾ ਹੈ ਕੋਈ ਅੱਠ ਕੁ ਵਜੇ ਕਿ ਸਾਡੀ ਪੈਲੀ ਦੇ ਵਿੱਚ ਕੋਈ ਵਸਤੂ ਪਈ ਆ, ਕਿ ਇਦਾਂ ਕਰਕੇ ਕਿ ਮਿਜ਼ਾਈਲ ਟਾਈਪ ਜਿਹਾ ਲੱਗਦਾ, ਉਹਦਾ ਕੋਈ ਟੁਕੜਾ ਆ। ਤੇ ਉਹਨਾਂ ਫਿਰ ਦੱਸਿਆ ਤੇ ਚਲੋ ਅਸੀਂ ਵੇਖਿਆ, ਫਿਰ ਐਸਐਚਓ ਸਾਹਿਬ ਨੂੰ ਦੱਸਿਆ ਗਿਆ ਤੇ ਫਿਰ ਇਹਨਾਂ ਨੇ ਗਾੜੀ ਆਪਣਾ ਇਹ ਤਾਂ ਇਦਾਂ ਨਾੜ ਨੂੰ ਅੱਗ ਉੱਗ ਲਾਈ ਸੀ ਇਹਨਾਂ ਨੇ ਤੇ ਫਿਰ ਪਤਾ ਲੱਗਾ ਕਿ ਹਾਂ ਵੀ ਕੋਈ ਚੀਜ਼ ਪਈ।
ਸਵੇਰੇ ਸਾਨੂੰ ਕੋਈ ਸਾਢੇ ਅੱਠ ਸਾਢੇ ਅੱਠ ਵਜੇ ਸਾਡੇ ਸਰਪੰਚ ਨੇ ਦਿਨੇਸ਼ ਜੀ, ਇਹਨਾਂ ਨੇ ਟੈਲੀਫੋਨ ਤੇ ਦੱਸਿਆ ਵੀ ਇੱਥੇ ਕੋਈ ਭਾਵੇਂ ਸੈੱਲ ਜਾਂ ਟਾਈਪ ਚੀਜ਼ ਪਈ ਹੈ, ਇਹਦੇ ਬਾਰੇ ਸਾਨੂੰ ਕੋਈ ਪਛਾਣ ਨਹੀਂ ਹੈ, ਨਾ ਹੀ ਸਾਨੂੰ ਪਤਾ ਇਹਦੇ ਬਾਰੇ ਕੀ ਹੈ। ਅਸੀਂ ਜਿਹੜਾ ਇਹ- ਇਹਦੇ ਮੁਤਲਕ ਜਿਹੜਾ ਆਰਮੀ ਨੂੰ ਤਲਾਸ਼ ਦਿੱਤੀ, ਉਹ ਆਰਮੀ ਵਾਲਿਆਂ ਅੱਗੇ ਲੈ ਗਏ, ਉਹ ਹੀ ਦੱਸ ਸਕਦੇ ਨੇ ਇਹ ਚੀਜ਼ ਕੀ ਹੈ ਤੇ ਆਪਣੀ ਹੈ ਕਿ ਬੇਗਾਨੀ। ਕੋਈ ਕਿਤੇ ਅੱਜ ਹੀ ਸਵੇਰੇ ਵੇਖਿਆ, ਕਣਕ ਦੇ ਨਾੜ ਨੂੰ ਅੱਗ ਲਈ ਪਈ ਵੇਖਿਆ। ਵੇਖਣ ਤੋਂ ਬਾਅਦ ਜਿੱਦਾਂ ਇਹਨਾਂ ਨੂੰ ਤਲਾਸ਼ ਦਿੱਤੀ, ਉੱਦਾਂ ਹੀ ਆਰਮੀ ਨੂੰ ਤਲਾਸ਼ ਦਿੱਤੀ। ਤੇ ਹਰਪ੍ਰੀਤ ਸਿੰਘ ਦੀ ਪੈਲੀ।
ਹਰਪ੍ਰੀਤ ਸਿੰਘ।